ਬਰਨ ਬਰਾਜ ਰਹਿਓ ਭਰਨ ਬਰਨ ਚਾਰੇ ਵੇਦਨ ਕੋ ਮੰਡ ਹੈ। ਬਰਨ ਕਹੀਏ ਅੱਖਰ, ਇੱਕ ਇੱਕ ਅੱਖਰ ਵਿੱਚ ਬਰਨ ਬਰਨ ਵਿੱਚ ਬਰਨ ਬਰਾਜ ਰਹੋ। ਹੁਣ ਇੱਥੇ ਬਰਨ ਦਾ ਅਰਥ ਕੀ ਕਰੋਗੇ? ਇੱਕ ਇੱਕ ਅੱਖਰ ਵਿੱਚ ਕੌਣ ਬੈਠਾ ਹੈ? ਬੱਬਾ ਕਹੀਏ ਬ੍ਰਹਮਾ, ਰਾਰਾ ਕਹੀਏ ਰੁਦਰ ਸ਼ਿਵ ਜੀ, ਨੰਨਾ ਕਹੀਏ ਨਾਰਾਇਣ ਵਿਸ਼ਨੂੰ। ਇਹਦੇ ਅੱਖ ਇੱਕ ਇੱਕ ਅੱਖਰ ਵਿੱਚ ਤਿੰਨੇ ਬੈਠੇ ਐ। ਅੱਜ ਕੇ ਆਖੋ ਸਤਿਨਾਮ।
ਨਾਮ ਸ੍ਰੀ ਵਾਹਿਗੁਰੂ।
ਉਹ ਤਿੰਨ ਕੀ ਕਹੀਏ? ਰਜੋ ਗੁਣ, ਤਮੋ ਗੁਣ, ਸਤੋ ਗੁਣ, ਮਾਇਆ ਦੇ ਤਿੰਨੇ ਰੂਪ ਇੱਕ ਇੱਕ ਅੱਖਰ ਵਿੱਚ ਬੈਠੇ ਨੇ। ਬਰਨ ਬਰਨ ਵਿੱਚ ਅੱਖਰ ਅੱਖਰ ਵਿੱਚ ਬਰਨ ਬਰਾਜ ਰਹੇ ਹੋ। ਲਓ ਦੂਜਾ ਵੀ ਅਰਥ, ਬਰਨ ਅੱਖਰ ਅੱਖਰ ਵਿੱਚ ਅੱਖਰ ਬਰਾਜ ਰਿਹਾ। ਤੇ ਹੁਣ ਅੱਖਰ ਅਰਥ ਕਰਨ ਲੱਗੇ, ਬਰਨ ਬਰਨ ਵਿੱਚ ਅੱਖਰ ਅੱਖਰ ਵਿੱਚ ਆਖਾਰ ਵਾਹਿਗੁਰੂ ਬਰਾਜ ਰਿਹਾ। ਅੱਜ ਕੇ ਆਖੋ ਸਤਨਾਮ। ਆਖਾਰ ਕਹੀਏ ਜੋ ਨਾ ਨਾਸ ਹੋਣ ਵਾਲਾ ਅਬਿਨਾਸ਼ੀ ਵਾਹਿਗੁਰੂ ਹੈ, ਉਹ ਇੱਕ ਇੱਕ ਅੱਖਰ ਵਿੱਚ ਬੈਠਾ ਹੈ। ਸੰਤ ਮਹਾਰਾਜ ਆਨੰਦ ਸਿੰਘ ਜੀ ਕਲੇਰਾਂ ਵਾਲੇ ਉਹ ਬਚਨ ਕਰਦੇ ਹੁੰਦੇ ਸੀ, ਸਿੱਖਾ ਆਪਣੀਆਂ ਅੱਖਾਂ ਸਵਾਰ ਲੈ ਅੱਖਾਂ, ਜਿਹਦਾ ਕੈਟਰਿਕ ਮੋਤੀਆ ਉਤਰਿਆ ਨਾ ਕਿਤੇ ਇਲਾਜ ਕਰਾ ਲੈ ਇਹਦਾ। ਜਿੱਦਣ ਤੇਰੀ ਅੱਖ ਸਿਮਰ ਗਈ ਨਾ, ਗੁਰੂ ਗ੍ਰੰਥ ਸਾਹਿਬ ਦੇ ਇੱਕ ਇੱਕ ਅੱਖਰ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਸਵਾਮੀ ਬਨੋਬਾ ਭਾਵੇ ਦਾ ਨਾਂ ਸੁਣਿਆ ਤੁਸੀਂ, ਜਿਹਨੇ ਭੂਮੀ ਯਗਦਾਨ ਸ਼ੁਰੂ ਕੀਤਾ ਸੀ? ਉਹ ਕੋਈ ਆਮ ਬੰਦਾ ਨਹੀਂ ਸੀ, ਆਮ ਸਾਧ ਨਹੀਂ ਸੀ, ਮੇਰੇ ਵਰਗਾ ਚੋਲੇ ਪਾਇਆ ਹੋਇਆ, ਵਰਲਡ ਦਾ ਲਰਨਡ ਐਜੂਕੇਟਡ ਪਰਸਨ ਸੀ ਉਹ। ਚਾਰ ਵੇਦ, ਛੇ ਸ਼ਾਸਤਰ, ਪੁਰਾਣ ਉਹਦੀ ਜ਼ੁਬਾਨ ਤੇ ਨੱਚਦੇ ਸੀ। ਇਤਨਾ ਵੈਲ ਐਜੂਕੇਟਡ ਸੀ, ਅੱਜ ਬੜਾ ਅਭਿਆਸੀ ਸੀ। ਉਹਨੇ ਜਦੋਂ ਪੰਜਾਬ ਦਾ ਦੌਰਾ ਕੀਤਾ ਨਾ, ਪੈਦਲ ਤੁਰਦਾ ਸੀ ਨਾ, ਉਹਨੇ ਪੰਜਾਬ ਦੇ ਦੌਰੇ ਵਿੱਚ ਸ੍ਰੀ ਜਪਜੀ ਸਾਹਿਬ ਦੀ ਕਥਾ ਕੀਤੀ ਹੈ ਬਨੋਬਾ ਭਾਵੇ ਨੇ। ਸ੍ਰੀ ਜਪਜੀ ਇੱਕ ਟੀਕਾ ਉਹਦਾ ਪੜ੍ਹੋ ਨਾ, ਤੁਹਾਨੂੰ ਪਤਾ ਲੱਗੇ ਵੀ ਜਪਜੀ ਕੀ ਹੁੰਦੀ ਹੈ। ਉਹ ਜਿੰਨਾ ਚਿਰ ਪੰਜਾਬ ਵਿੱਚ ਰਿਹਾ ਸ੍ਰੀ ਜਪਜੀ ਸਾਹਿਬ ਦੀ ਕਥਾ ਕਰਦਾ ਰਿਹਾ ਬਨੋਬਾ ਭਾਵੇ। ਤੇ ਉਹਨੇ ਸੰਗਤ ਵਿੱਚ ਹੱਥ ਬੰਨ੍ਹ ਕੇ ਆਖਿਆ, ਜਿੱਦਣ ਜਪਜੀ ਸਾਹਿਬ ਦੀ ਕਥਾ ਪੂਰੀ ਹੋ ਗਈ ਤੇ ਆਪਣੀਆਂ ਗੱਲਾਂ ਸ਼ੁਰੂ ਕਰਤੀਆਂ ਨਾ, ਕਹਿੰਦਾ ਦੁਹਾਈ ਓ ਰੱਬ ਦੀ ਲੋਕੋ, ਜਿੰਨਾ ਚਿਰ ਮੈਂ ਸ੍ਰੀ ਜਪਜੀ ਸਾਹਿਬ ਦੀ ਕਥਾ ਕਰਦਾ ਰਿਹਾ, ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੁੰਦੇ ਰਹੇ ਨੇ। ਅੱਜ ਕੇ ਆਖੋ ਸਤ। ਦੁੱਖ ਦੀ ਗੱਲ ਹੈ ਪ੍ਰੇਮਿਓ, ਮੈਂ ਕਹਿ ਜਾਂਦਾ, ਮੇਰਾ ਤੇ ਚੌਂਕੀਦਾਰ ਹੈ, ਆਵਾਜ਼ ਦੇਣਾ ਫਰਜ਼ ਹੈ। ਆਪਾਂ ਇਹਨੂੰ ਰੁਮਾਲੇ ਚੜਾਉਣੇ ਸਿੱਖ ਲਏ, ਆਪਾਂ ਇਹਨਾਂ ਨੂੰ ਕੜਾਹ ਪ੍ਰਸ਼ਾਦ ਛਕਾਉਣਾ ਸਿੱਖ ਲਿਆ, ਆਪਾਂ ਇਹਦੇ ਆਲੇ ਦੁਆਲੇ ਕੂਲਰ ਲਾਉਣੇ ਸਿੱਖ ਗਏ, ਸੈਂਟ ਛਿੜਕਣੇ ਸਿੱਖ ਗਏ, ਇਹਨੂੰ ਮੱਥਾ ਟੇਕਣਾ ਸਿੱਖ ਗਏ, ਇਹਨੂੰ ਲੰਗਰ ਛਕਾਉਣਾ ਸਿੱਖ ਗਏ, ਇਹਨੂੰ ਡਾਲਰ ਤੇ ਪਾਉਂਡ ਦੇਣੇ ਸਿੱਖ ਗਏ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਪਤਾ ਲੱਗਿਆ ਹੀ ਨਹੀਂ ਇਹ ਕੀ ਹੈ। ਅੱਜ ਕੇ ਆਖੋ ਸਤ। ਇਹ ਪਤਾ ਹੀ ਨਹੀਂ ਲੱਗਿਆ ਵੀ ਇਹ ਚੀਜ਼ ਕੀ ਹੈ। ਤੇ ਸਾਰੇ ਦਾ ਤਾਂ ਕੀ ਪਤਾ ਲੱਗਣਾ, ਅਜੇ ਨਿਆਨਵੇਂ ਪਰਸੈਂਟ ਸਿੱਖਾਂ ਨੂੰ ਸ੍ਰੀ ਜਪਜੀ ਸਾਹਿਬ ਦਾ ਪਤਾ ਨਹੀਂ ਕਿ ਜਪਜੀ ਕੀ ਹੈ। ਇਸੇ ਗੱਲ ਨੇ ਤਾਂ ਸਿੱਖ ਕੌਮ ਮਾਰ ਲਈ। ਜੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਅਸੀਂ ਘਰ ਘਰ ਪਹੁੰਚਾ ਦਿੰਦੇ, ਅੱਜ ਨੂੰ ਅੱਧੀ ਦੁਨੀਆ ਸਿੱਖ ਹੋ ਜਾਂਦੀ ਗੁਰਮੁਖੋ, ਅੱਧੀ ਦੁਨੀਆ। ਇੱਕ ਈਸਾ ਦਾ ਪ੍ਰਚਾਰ ਪਹੁੰਚਾਇਆ ਇਹਨਾਂ ਨੇ ਤੁਹਾਡੇ ਮੁਲਕਾਂ 'ਚ ਰਹਿਣ ਵਾਲਿਆਂ ਦਾ, ਜਿਸ ਕੌਮ ਦਾ ਇੱਕ ਸ਼ਹੀਦ ਹੈ, ਕੇਵਲ ਇੱਕ, ਇੱਕੋ ਹੈ ਨਾ ਕ੍ਰਾਈਸਟ। ਜਿਸ ਕੌਮ ਦਾ ਇੱਕ ਸ਼ਹੀਦ ਤੇ ਇੱਕ ਬਟਾ ਤਿੰਨ ਹਿੱਸਾ ਵਰਲਡ ਦਾ ਈਸਾਈ ਬਣ ਚੁੱਕਿਆ ਹੈ, ਨੋਟ ਕਰ ਲਿਓ, ਵਨ ਥਰਡ। ਅੱਜ ਵਰਲਡ ਦੀ ਪਾਪੂਲੇਸ਼ਨ ਹੈ ਸਾਢੇ ਸੱਤ ਅਰਬ ਤੇ ਈਸਾਈਆਂ ਦੀ ਗਿਣਤੀ ਹੈ ਢਾਈ ਅਰਬ। ਅੱਜ ਕੇ ਆਖੋ ਸਤਿਨਾਮ।